ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ 1, ਤੁਹਾਨੂੰ ਕਮਰ ਦਰਦ ਪਰੇਸ਼ਾਨ ਕਰ ਰਿਹਾ ਹੈ ਤਾਂ ਨਾਰੀਅਲ ਦੇ ਤੇਲ ਵਿੱਚ 3-4 ਲਸਣ ਦੀਆਂ ਕਲੀਆਂ ਪਾ ਕੇ ਗਰਮ ਕਰ ਲਓ ਅਤੇ ਉਸ ਤੇਲ ਦੀ ਮਾਲਿਸ਼ ਕਰੋ। ਨੰਬਰ 2, ਤੁਸੀਂ ਕੋਈ ਵੀ ਕੱਪੜਾ ਪ੍ਰੈਸ ਕਰਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਪਾਣੀ ਨੂੰ ਸਪਰੇਅ ਕਰੋ। ਇਸ ਨਾਲ ਤੁਸੀਂ ਬਹੁਤ ਹੀ ਜਲਦੀ ਤੇ ਵਧੀਆ ਤਰੀਕੇ ਨਾਲ ਪ੍ਰੈਸ ਕਰ ਸਕਦੇ ਹੋ। ਨੰਬਰ 3, ਸਰੀਰ ਵਿੱਚ ਪਾਣੀ ਦੀ ਕਮੀ ਆਉਣ ਨਾਲ ਤੁਹਾਨੂੰ ਕਾਲੇ ਘੇਰਿਆਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਆ ਕਰੋ। ਨੰਬਰ 4, ਜੇਕਰ ਤੁਸੀਂ ਇੱਕ ਦੀਵੇ ਦੇ ਪਿਛਲੇ ਪਾਸੇ ਨੂੰ ਗੈਸ ਉੱਪਰ ਗਰਮ ਕਰਕੇ ਫਿਰ ਉਸ ਨੂੰ ਸੈਲਫ ਉੱਪਰ ਰੱਖ ਕੇ ਉਸ ਉੱਪਰ ਕੈਂਚੀ ਜਾਂ ਫਿਰ ਚਾਕੂ ਘਸਾ ਦਵੋ ਤਾਂ ਇਸ ਨਾਲ ਉਹ ਬਹੁਤ ਹੀ ਵਧੀਆ ਤੇ ਆਸਾਨੀ ਨਾਲ ਤਿੱਖੇ ਹੋ ਜਾਣਗੇ। ਜੇਕਰ ਕੱਦੂਕਾਸ ਵੀ ਖੁੰਡਾ ਹੋ ਗਿਆ ਹੋਵੇ ਤਾਂ ਇਸ ਨੂੰ ਵੀ ਤੇਜ਼ ਕਰ ਸਕਦੇ ਹੋ। ਨੰਬਰ 5, ਇੱਕ ਸਰਵੇ ਦੇ ਅਨੁਸਾਰ ਬਦਾਮ ਖਾਣ ਵਾਲੇ ਲੋਕਾਂ ਦੀ ਉਮਰ ਬਹੁਤ ਜ਼ਿਆਦਾ ਲੰਬੀ ਹੁੰਦੀ ਹੈ। ਨੰਬਰ 6, ਜੇਕਰ ਤੁਹਾਡੇ ਹੱਥਾਂ ਦੇ ਨਹੁੰ ਕਿਸੇ ਵੀ ਚੀਜ਼ ਕਾਰਨ ਪੀਲੇ ਪੈ ਗਏ ਹੋਣ ਤਾਂ ਉਹਨਾਂ ਉੱਪਰ ਹਲਕਾ ਜਿਹਾ ਕੋਲਗੇਟ ਲਗਾ ਲਓ, ਫਿਰ ਦੰਦਾਂ ਵਾਲੇ ਬਰੱਸ਼ ਦੀ ਮਦਦ ਨਾਲ ਹਲਕਾ ਹਲਕਾ ਰਗੜ ਦਿਓ, ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਤੁਹਾਡੇ ਨਹੁੰ ਬਹੁਤ ਹੀ ਸਾਫ਼ ਹੋ ਜਾਣਗੇ ਤੇ ਚਮਕ ਵੀ ਜਾਣਗੇ। ਨੰਬਰ 7, ਜੇਕਰ ਤੁਸੀਂ ਇਮਲੀ ਦਾ ਪਾਣੀ ਰੋਜ਼ਾਨਾ ਪੀਂਦੇ ਹੋ ਤਾਂ ਇਹ ਤੁਹਾਡੇ ਖੂਨ ਨੂੰ ਪਿਉਰੀਫਾਈ ਕਰ ਦਿੰਦਾ ਹੈ ਅਤੇ ਤੁਹਾਡੀ ਬਾਡੀ ਨੂੰ ਵੀ ਸਲਿਮ ਰੱਖਦਾ ਹੈ। ਨੰਬਰ 8, ਜੇਕਰ ਤੁਸੀਂ ਤੇ ਹਰੀ ਮਿਰਚ ਦੇ ਬੀਜਾਂ ਨੂੰ ਆਸਾਨੀ ਨਾਲ ਕੱਢਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਆਪਣੇ ਹੱਥਾਂ ਵਿੱਚ ਰੱਖ ਕੇ ਗੋਲ-ਗੋਲ ਘੁਮਾਓ, ਫਿਰ ਇਸ ਤਰ੍ਹਾਂ ਕਰਨ ਨਾਲ ਉਹਨਾਂ ਦੇ ਬੀਜ ਆ ਜਾਣਗੇ। ਫਿਰ ਉੱਪਰੋਂ ਦੀ ਡੰਡੀ ਕੱਟ ਕੇ ਬੀਜਾਂ ਨੂੰ ਬਾਹਰ ਕੱਢ ਦਵੋ। ਨੰਬਰ 9, ਜੇਕਰ ਤੁਸੀਂ ਭਰਪੂਰ ਪ੍ਰੋਟੀਨ ਚਾਹੁੰਦੇ ਹੋ ਤਾਂ ਮੈਗੀ ਦੀ ਜਗ੍ਹਾ ਤੁਸੀਂ ਮੂੰਗੀ ਦਾਲ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਇਸ ਵਿੱਚ ਭਰਪੂਰ ਮਾਤਰਾ ਵਿੱਚ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ 10, ਜੇਕਰ ਤੁਸੀਂ ਪਿਆਜ਼ ਦੇ ਰਸ ਨੂੰ ਮੁਰਗੀ ਦੇ ਆਂਡੇ ਦੀ ਸਫੇਦੀ ਵਿੱਚ ਮਿਲਾ ਕੇ ਆਪਣੇ ਕੰਨਾਂ ਵਿੱਚ ਪਾ ਲਓ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੰਨਾਂ ਵਿੱਚ ਹੋਇਆ ਜ਼ਖਮ ਜਲਦੀ ਨਾਲ ਭਰ ਕੇ ਠੀਕ ਹੋ ਜਾਵੇਗਾ। ਨੰਬਰ 11, ਖਾਣਾ ਖਾਣ ਤੋਂ ਬਾਅਦ ਬਦਹਜ਼ਮੀ ਹੋਣ ਲੱਗੇ ਤਾਂ ਜਾਂ ਖੱਟੇ ਡਕਾਰ ਆਉਣ ਲੱਗਣ ਤਾਂ ਪਿਆਜ਼ ਉੱਪਰ ਨਿੰਬੂ ਦਾ ਰਸ ਨਿਚੋੜ ਕੇ ਖਾਓ। ਨੰਬਰ 12, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਪੂਰੀ ਜ਼ਿੰਦਗੀ ਲੰਬੇ ਤੇ ਸੁੰਦਰ ਬਣਾਈ ਰੱਖਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੇਸੀ ਘਿਓ ਦਾ ਸੇਵਨ ਜ਼ਰੂਰ ਕਰਿਆ ਕਰੋ ਤੇ ਨਾਲ ਹੀ ਵਾਲਾਂ ਤੇ ਦੇਸੀ ਘਿਓ ਦੀ ਮਾਲਿਸ਼ ਵੀ ਜ਼ਰੂਰ ਕਰਿਆ ਕਰੋ। ਨੰਬਰ 13, ਜੇਕਰ ਤੁਹਾਡੇ ਪਿਸ਼ਾਬ ਵਿੱਚ ਪੀਲਾਪਨ ਦਿਖਾਈ ਦੇਣ ਲੱਗੇ ਤਾਂ ਨਿੰਬੂ ਪਾਣੀ ਪੀਣਾ ਸ਼ੁਰੂ ਕਰ ਦਿਓ, ਆਪਣੇ ਆਪ ਠੀਕ ਹੋ ਜਾਵੇਗਾ। ਨੰਬਰ 14, ਜਿਹੜੀਆਂ ਔਰਤਾਂ ਦੇ ਕੰਨ ਉੱਪਰ ਵਧੇਰੇ ਵਾਲ ਹੁੰਦੇ ਹਨ, ਉਹਨਾਂ ਔਰਤਾਂ ਨੂੰ ਬਹੁਤ ਹੀ ਸ਼ੁਭ ਮੰਨਿਆ ਜਾਂਦਾ ਹੈ, ਜਿਨ੍ਹਾਂ ਔਰਤਾਂ ਦੇ ਕਾਰਨ ਹੀ ਕਈ ਵਾਰ ਘਰ ਵਿੱਚ ਕਲੇਸ਼ ਹੋਣ ਤੋਂ ਬਚ ਜਾਂਦਾ ਹੈ। ਨੰਬਰ 15, ਰੋਟੀਆਂ ਵਾਲੇ ਡੱਬੇ ਵਿੱਚ ਲੌਂਗ ਪਾ ਕੇ ਰੱਖਣ ਨਾਲ ਰੋਟੀਆਂ ਮੁਲਾਇਮ ਬਣੀਆਂ ਰਹਿੰਦੀਆਂ ਨੇ। ਨੰਬਰ 16, ਅੱਧਾ ਚਮਚ ਵੈਸਲੀਨ ਦਾ ਮਿਕਸ ਕਰਕੇ ਆਪਣੇ ਪੈਰਾਂ ਦੀਆਂ ਅੱਡੀਆਂ ਉੱਪਰ ਲਗਾ ਲਓ। ਦਿਨਾਂ ਵਿੱਚ ਹੀ ਤੁਹਾਡੀਆਂ ਫਟੀਆਂ ਅੱਡੀਆਂ ਠੀਕ ਹੋ ਜਾਣਗੀਆਂ। ਨੰਬਰ 17, ਰਾਤ ਨੂੰ ਪੈਰਾਂ ਉੱਪਰ ਮਾਲਿਸ਼ ਕਰਨ ਨਾਲ ਕੋਈ ਵੀ ਬਿਮਾਰੀ ਜਲਦੀ ਤੁਹਾਡੇ ਨਜ਼ਦੀਕ ਨਹੀਂ ਆਉਂਦੀ ਅਤੇ ਨੀਂਦ ਵੀ ਬਹੁਤ ਹੀ ਵਧੀਆ ਆਉਂਦੀ ਹੈ। ਨੰਬਰ 18, ਜਦੋਂ ਵੀ ਔਰਤਾਂ ਕਈ ਵਾਰ ਤਾਰ ਉੱਪਰ ਕੱਪੜੇ ਸੁੱਕਣੇ ਪਾਉਂਦੀਆਂ ਹਨ ਤਾਂ ਉਹਨਾਂ ਦੀਆਂ ਅਜਿਹੇ ਤੁਹਾਡੇ ਕੋਲ ਕੋਈ ਵੀ ਜਗ੍ਹਾ ਨਹੀਂ ਹੁੰਦੀ ਤਾਂ ਗਿੱਲੇ ਕੱਪੜਿਆਂ ਨੂੰ ਪਾਉਣ ਲਈ ਇਸ ਤਰ੍ਹਾਂ ਤੁਸੀਂ ਹੈਂਗਰ ਵਿੱਚ ਕੁੰਡੀਆਂ ਪਾ ਲਓ, ਫਿਰ ਇਹਨਾਂ ਉੱਪਰ ਕੱਪੜੇ ਟੰਗ ਕੇ ਘਰ ਵਿੱਚ ਲੱਗੀ ਹੋਈ ਟੰਗਣੀ ਉੱਪਰ ਟੰਗ ਦਿਓ। ਇਸ ਤਰ੍ਹਾਂ ਤੁਹਾਡੇ ਸਾਰੇ ਕੱਪੜੇ ਸੁੱਕ ਜਾਣਗੇ। ਨੰਬਰ 19, ਜੇਕਰ ਚੱਕਰ ਆਉਣ ਦੀ ਸਮੱਸਿਆ ਹੈ ਤਾਂ ਗੁੜ ਖਾਇਆ ਕਰੋ, ਇਸ ਨਾਲ ਭਰਪੂਰ ਐਨਰਜੀ ਮਿਲਦੀ ਹੈ। ਨੰਬਰ 20, ਸਰਦੀਆਂ ਦੇ ਮੌਸਮ ਵਿੱਚ ਅਕਸਰ ਸਾਡੇ ਗੈਸ ਸਿਲੰਡਰ ਦੀ ਗੈਸ ਜੰਮ ਜਾਂਦੀ ਹੈ, ਜਿਹਦੇ ਵਿੱਚ ਜੇਕਰ ਤੁਸੀਂ ਸਿਲੰਡਰ ਉੱਪਰ ਕੋਈ ਵੀ ਗਰਮ ਕੋਟੀ ਪਹਿਨਾ ਦਿਓ ਤਾਂ ਇਸ ਨਾਲ ਉਸ ਦੀ ਗੈਸ ਨਹੀਂ ਜੰਮੇਗੀ ਤੇ ਨਾਲ ਹੀ ਗੈਸ ਵੀ ਲੰਬੇ ਸਮੇਂ ਤੱਕ ਚੱਲੇਗਾ। ਨੰਬਰ 21, ਹਰ ਰੋਜ਼ ਨਹਾਉਣ ਵਾਲਾ ਵਿਅਕਤੀ ਬਹੁਤ ਘੱਟ ਬਿਮਾਰ ਹੁੰਦਾ ਹੈ, ਇਸ ਲਈ ਸਾਨੂੰ ਹਰ ਰੋਜ਼ ਹੀ ਨਹਾਉਣਾ ਚਾਹੀਦਾ ਹੈ। ਨੰਬਰ 22, ਜੇਕਰ ਔਰਤਾਂ ਰੋਜ਼ਾਨਾ ਆਪਣੇ ਹੱਥਾਂ ਪੈਰਾਂ ਭਾਰ ਬੈਠ ਕੇ ਸਰੀਰ ਦੀ ਮਾਲਿਸ਼, ਪੈਰਾਂ ਦੀ ਮਾਲਿਸ਼ ਕਰ ਲੈਣ ਤਾਂ ਇਸ ਤਰ੍ਹਾਂ ਕਦੇ ਵੀ ਤੁਹਾਡੇ ਹੱਥ ਪੈਰ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਹਮੇਸ਼ਾ ਉਹਨਾਂ ਦਾ ਰੰਗ ਵੀ ਸਾਫ਼ ਰਹੇਗਾ। ਨੰਬਰ 23, ਤੁਲਸੀ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣ ਨਾਲ ਸਰਦੀ, ਜ਼ੁਕਾਮ ਅਤੇ ਬਲਗਮ ਤੋਂ ਰਾਹਤ ਮਿਲਦੀ ਹੈ। ਨੰਬਰ 24, ਦਿਲ ਵਿੱਚ ਮਤਲਬ ਤੇ ਜ਼ੁਬਾਨ ਨਾਲ ਪਿਆਰ ਕਰਦੇ ਨੇ। ਬਹੁਤ ਸਾਰੇ ਲੋਕ ਦੁਨੀਆ ਵਿੱਚ ਇਹੀ ਕਾਰੋਬਾਰ ਕਰਦੇ ਨੇ। ਨੰਬਰ 25, ਗਰਮੀਆਂ ਵਿੱਚ ਆਮਲੇ ਦਾ ਸ਼ਰਬਤ ਪੀਣ ਨਾਲ ਪਿਆਸ ਘੱਟ ਲੱਗਦੀ ਹੈ ਤੇ ਲੂ ਤੋਂ ਵੀ ਬਚਿਆ ਰਹਿੰਦਾ ਹਾਂ। ਨੰਬਰ 26, ਦੁਨੀਆ ਇਨਸਾਨ ਦੀ ਚੰਗਿਆਈ 'ਤੇ ਹਮੇਸ਼ਾ ਚੁੱਪ ਰਹਿੰਦੀ ਹੈ। ਗੱਲ ਜੇਕਰ ਬੁਰਾਈ ਦੀ ਹੋਵੇ ਤਾਂ ਫਿਰ ਗੂੰਗੇ ਵੀ ਬੋਲਣ ਲੱਗ ਜਾਂਦੇ ਨੇ। ਨੰਬਰ 27, ਛਾਲਿਆਂ ਉੱਪਰ ਹਰੇ ਧਨੀਏ ਦਾ ਰਸ ਲਗਾਉਣ ਨਾਲ ਛਾਲੇ ਬਿਲਕੁਲ ਠੀਕ ਹੋ ਜਾਂਦੇ ਹਨ। ਨੰਬਰ 29, ਸੌਰੀ 28, ਗਲਤ ਲੋਕ ਸਭ ਦੀ ਜ਼ਿੰਦਗੀ ਵਿੱਚ ਆਉਂਦੇ ਨੇ, ਪਰ ਇਹ ਲੋਕ ਹਮੇਸ਼ਾ ਸਹੀ ਸਬਕ ਦੇ ਕੇ ਜਾਂਦੇ ਨੇ। ਨੰਬਰ 29, ਸਰਦੀਆਂ ਵਿੱਚ ਤਿਲ ਦਾ ਸੇਵਨ ਕਰਨਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ 29, ਮੈਂ ਸੁਣਿਆ ਕਿ ਦੁਨੀਆ ਪਿਆਰ ਨਾਲ ਚੱਲਦੀ ਹੈ, ਕੋਈ ਕਹਿੰਦਾ ਕਿ ਇਹ ਦੁਨੀਆ ਦੋਸਤੀ ਨਾਲ ਚੱਲਦੀ ਹੈ, ਪਰ ਜਦੋਂ ਮੈਂ ਅਜਮਾਇਆ ਤਾਂ ਪਾਇਆ ਕਿ ਦੁਨੀਆ ਤਾਂ ਸਿਰਫ ਮਤਲਬ ਨਾਲ ਹੀ ਚੱਲਦੀ ਹੈ। ਨੰਬਰ 31, ਔਰਤਾਂ ਨੂੰ ਸਰਦੀਆਂ ਵਿੱਚ ਤਿਲ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇਸ ਵਿੱਚ ਕੈਲਸ਼ੀਅਮ ਅਤੇ ਅਮਾਈਨੋ ਐਸਿਡ ਹੁੰਦਾ ਹੈ, ਜੋ ਹੱਡੀਆਂ ਨੂੰ ਮਜ਼ਬੂਤ ਬਣਾਉਂਦਾ ਹੈ। ਨੰਬਰ 32, ਤੁਹਾਡੀ ਜ਼ਿੰਦਗੀ ਵਿੱਚ ਜੇਕਰ ਕੋਈ ਰੁਕਣ ਟੋਕਣ ਵਾਲਾ ਹੈ ਤਾਂ ਉਸਦਾ ਅਹਿਸਾਨ ਮੰਨੋ, ਕਿਉਂਕਿ ਜਿਨ੍ਹਾਂ ਬਾਗਾਂ ਵਿੱਚ ਮਾਲੀ ਨਾ ਹੋਣ ਉਹ ਜਲਦੀ ਹੀ ਉੱਜੜ ਜਾਂਦੇ ਨੇ। ਨੰਬਰ 33, ਮਸਾਲੇ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਰੱਖਣ ਨਾਲ ਮਸਾਲਾ ਕਦੇ ਵੀ ਖਰਾਬ ਨਹੀਂ ਹੁੰਦਾ। ਨੰਬਰ 34, ਕਿਸੇ ਵੀ ਵਿਅਕਤੀ ਦਾ ਸਹਿਣਸ਼ੀਲਤਾ ਇੱਕ ਖਿੱਚੇ ਹੋਏ ਧਾਗੇ ਵਾਂਗ ਹੁੰਦੀ ਹੈ। ਜੇ ਇੱਕ ਸੀਮਾ ਤੋਂ ਵੱਧ ਖਿੱਚਿਆ ਗਿਆ ਤਾਂ ਉਸਦਾ ਟੁੱਟਣਾ ਯਕੀਨੀ ਹੋ ਜਾਂਦਾ ਹੈ। ਨੰਬਰ 35, ਪਾਣੀ ਹਮੇਸ਼ਾ ਘੁੱਟ ਘੁੱਟ ਕਰਕੇ ਹੀ ਪੀਣਾ ਚਾਹੀਦਾ ਹੈ ਤਾਂ ਕਿ ਮੂੰਹ ਦੀ ਲਾਰ ਜ਼ਿਆਦਾ ਤੋਂ ਜ਼ਿਆਦਾ ਪੇਟ ਅੰਦਰ ਜਾਵੇ। ਇਸ ਨਾਲ ਗੈਸ, ਐਸਿਡਿਟੀ ਅਤੇ ਮੋਟਾਪੇ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 36, ਪੈਸਿਆਂ ਦੇ ਨਾਲ ਨਾਲ ਦੁਆਵਾਂ ਵੀ ਕਮਾਇਓ, ਇਹ ਉੱਥੇ ਕੰਮ ਆਉਂਦੀਆਂ ਨੇ ਜਿੱਥੇ ਪੈਸਾ ਨਹੀਂ ਕੰਮ ਆਉਂਦਾ। ਨੰਬਰ 37, ਕੱਦੂ ਦਾ ਜੂਸ ਪੀਣ ਨਾਲ ਵਜ਼ਨ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 38, ਜੇਕਰ ਕੋਈ ਤੁਹਾਡੇ ਨਾਲ ਨਾਰਾਜ਼ ਹੈ ਤਾਂ ਉਸ ਨੂੰ ਇਹ ਮਾਣ ਵੀ ਹੈ ਕਿ ਤੁਸੀਂ ਉਸ ਨੂੰ ਮਨਾ ਲਵੋਗੇ, ਤਾਂ ਉਸਦਾ ਇਹ ਗਰੂਰ ਕਦੇ ਵੀ ਟੁੱਟਣ ਨਾ ਦੇਵੋ। ਨੰਬਰ 39, ਬੱਚਿਆਂ ਦੀ ਲੰਬਾਈ ਵਧਾਉਣ ਲਈ ਪਿਆਜ਼ ਅਤੇ ਗੁੜ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 40।
ਲੋਕਾਂ ਨੇ ਪੁੱਛਿਆ ਕਿ ਤੁਸੀਂ ਇੰਨਾ ਖੁਸ਼ ਕਿਵੇਂ ਰਹਿ ਲੈਂਦੇ ਹੋ? ਅਸੀਂ ਕਿਹਾ ਕਿ ਅਸੀਂ ਕਿਸੇ ਦੀ ਖੁਸ਼ੀ ਦੇਖ ਕੇ ਈਰਖਾ ਨਹੀਂ ਕਰਦੇ ਤੇ ਆਪਣਾ ਦੁੱਖ ਕਿਸੇ ਨੂੰ ਨਹੀਂ ਦੱਸਦੇ। ਨੰਬਰ 41, ਲੋਹੇ ਦੇ ਚਾਕੂ ਨਾਲ ਕੇਲਾ ਜਾਂ ਫਿਰ ਫਲਾਂ ਨੂੰ ਨਹੀਂ ਕੱਟਣਾ ਚਾਹੀਦਾ, ਇਸ ਨਾਲ ਫਲ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ 42, ਚੂਹਾ ਪਿੰਜਰੇ ਵਿੱਚ ਫਸ ਜਾਂਦਾ ਕਿਉਂਕਿ ਉਸਨੂੰ ਸਮਝ ਨਹੀਂ ਆਉਂਦੀ ਕਿ ਪਿੰਜਰੇ ਵਿੱਚ ਰੱਖਿਆ ਹੋਇਆ ਭੋਜਨ ਉਸਨੂੰ ਮੁਫਤ ਵਿੱਚ ਕਿਉਂ ਦਿੱਤਾ ਜਾ ਰਿਹਾ ਹੈ। ਨੰਬਰ 43, ਕੰਪਿਊਟਰ ਵਿੱਚੋਂ ਨਿਕਲਣ ਵਾਲੀਆਂ ਖਤਰਨਾਕ ਕਿਰਨਾਂ ਸਾਡੀਆਂ ਅੱਖਾਂ ਲਈ ਨੁਕਸਾਨਦਾਇਕ ਹੋ ਸਕਦੀਆਂ ਹਨ। ਇਹਨਾਂ ਤੋਂ ਬਚਣ ਲਈ ਤੁਸੀਂ ਐਂਟੀ ਗਲੇਅਰਿੰਗ ਸਕਰੀਨ ਦਾ ਇਸਤੇਮਾਲ ਕਰ ਸਕਦੇ ਹੋ। ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।